ਬਾਈਟ ਹੈ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਦੀ ਉਹ ਬਾਈਟ ਜ਼ਰੂਰ ਸਾਡੇ ਵੀਰਾਂ ਨੂੰ ਮੀਡੀਆ ਵਾਲਿਆਂ ਨੂੰ ਦਿਖਾਈ ਜਾਵੇ ਜਿੱਥੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਐਲਾਨ ਕਰ ਰਹੇ ਨੇ ਇਹ 4 ਜਾਂ 5 ਸਤੰਬਰ ਦੀ ਇਹ ਗੱਲ ਹੈ ਇਹ ਮੇਰੇ ਖਿਆਲ ਦੇਖ ਲਈ ਜਾਵੇ ਪਹਿਲਾਂ ਕਿਹਦਾ ਮਤਲਬ ਹੈ 2000 ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ ਆ ਵੀ ਪੈਸਾ ਹੈ ਤੁਸੀਂ ਇਕੱਠੇ ਰਲ ਕੇ ਕਰ ਲਿਓ 2000 ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ ਠੀਕ ਹੈ ਜੀ ਹੋਰ ਵੀ ਲੋਡ ਪਈ 2-3000 ਲੀਟਰ ਮੈਨੂੰ ਕਰ ਦਿਓ ਮੈਂ ਭੇਜ ਜਾਊਗਾ ਇੱਕ ਦਿਨ ਮੇ ਤਾਂ ਵੀ ਨਹੀਂ ਆਉ ਮੈਂ ਜੁਮਾਰੀ ਲੱਗਦਾ ਅੱਛਾ ਫਿਰ ਐ ਕਰਦੇ ਆ ਤੁਹਾਨੂੰ 2000 ਲੀਟਰ ਡੀਜ਼ਲ ਹਾਂ ਜੀ ਹਾਂ ਜੀ 2000 ਠੀਕ ਹੈ ਜੀ ਪੈਸੇ ਦੇ ਮੈਂ ਲੱਖ ਰੁਪਏ ਕੈਸ਼ ਦੇ ਇੱਕ ਮੋਟਰ ਇੱਕ ਹੋਰ ਬਾਕੀ ਬੇਨ ਦੇ ਦੇ ਇੱਥੇ ਹੁਣ ਹੁਣ ਤੁਹਾਡੇ ਵਾਸਤੇ ਮੈਂ ਮੈਂ ਕਿਹਾ 2000 ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਏ ਮੈਂ ਕੈਸ਼ ਦੇ ਗਿਆ ਤੋਂ ਬਾਅਦ ਅੱਗੇ ਕੀ ਹੁੰਦਾ ਹੈ ਹੁਣ ਜਿਹੜੀ ਗੱਲ ਅਸੀਂ ਤੁਹਾਡੇ ਧਿਆਨ ਹਿੱਤ ਲਿਆਉਣਾ ਚਾਹੁੰਦੇ ਆਂ ਇਸ ਤੋਂ ਅਗਲੀ ਗੱਲ ਇਹ ਹੋ ਗਈ ਕਿ 4 ਜਾਂ 5 ਤਰੀਕ ਦੀ ਇਹ ਸੁਖਵੀਰ ਸਿੰਘ ਬਾਦਲ ਐਲਾਨ ਕਰਕੇ ਜਾਂਦੇ ਨੇ ਤੇ 6 9 2025 ਨੂੰ ਮੈਨੇਜਰ ਸਾਹਿਬ ਨੇ ਗੁਰਦੁਆਰਾ ਸ਼੍ਰੀ ਨਨਕਿਆਣਾ ਸਾਹਿਬ ਸੰਗਰੂਰ ਐਸਜੀਪੀਸੀ ਦੇ ਅਧਿਕਾਰ ਹੇਠ ਹੈ ਗੁਰਦੁਆਰਾ ਸਾਹਿਬ ਉਹ ਚਿੱਠੀ ਲਿਖਦੇ ਨੇ ਅ ਐਸਜੀਪੀਸੀ ਨੂੰ ਅ ਮੈਂ ਥੋੜਾ ਜਿਹਾ ਤੁਹਾਨੂੰ ਪੜ੍ਹ ਕੇ ਸੁਣਾ ਦਿੰਨੀ ਆ ਕਿ ਚਾਰ ਕੀ ਲਾਈਨਾਂ ਨੇ ਅ ਮੈਨੇਜਰ ਸਾਹਿਬ ਸੌਰੀ ਉਹ ਜਿਹੜੀ ਚਿੱਠੀ ਹੈ ਉਹ ਉਸ ਤੋਂ ਬਾਅਦ ਜਿਹੜੀ ਚਿੱਠੀ ਆਈ ਹੈ ਨਾ ਜੀ 6 ਤਰੀਕ ਦੀ ਇਹ ਚਿੱਠੀ ਹੈ ਜਿਦੇ ਚ ਉਹ ਮੰਗਦੇ ਨੇ ਇਹ ਗੱਲ ਡਿਮਾਂਡ ਕਰਦੇ ਨੇ ਕਿ ਸਾਨੂੰ ਅਸੀਂ ਤੇਲ ਦੇਣਾ ਪਰਵਾਨ ਦੀ ਮੰਗਦੇ ਨੇ ਤੇਲ ਦੇਣ ਦੀ ਹੈ ਨਾ ਜੀ ਉਹ ਚਿੱਠੀ ਤੇ ਕੰਮ ਕਰਦੇ ਆ ਫਿਰ 9 9 9 ਦੋ ਤਿੰਨ ਦਿਨਾਂ ਬਾਅਦ ਹੀ 9 ਤਰੀਕ ਨੂੰ ਉੱਪਰੋਂ ਮੀਤ ਮੈਨੇਜਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਮੀਟਿੰਗਾਂ ਦੀ ਚਿੱਠੀ ਮੈਨੇਜਰ ਸਾਹਿਬ ਨੂੰ ਆਉਂਦੀ ਹੈ ਨਨਕਾਣਾ ਸਾਹਿਬ ਨੂੰ ਮੀਤ 77 ਮੀਤ ਠੀਕ ਹੈ ਜੀ ਉਹ ਕੀ ਹੈ ਡੀਜ਼ਲ ਖਰੀਦ ਕਰਨ ਬਾਰੇ ਸ੍ਰੀਮਾਨ ਜੀ ਆਪ ਵੱਲੋਂ ਪੱਤਰਕਾ ਨੰਬਰ 443 ਮਿਤੀ 6 9 2025 ਰਾਈ ਕੀਤੀ ਮੰਗਦੇ ਆਧਾਰਪੁਰ ਸਕੱਤਰ ਸਾਹਿਬ ਨੇ ਪ੍ਰਬੰਧਕੀ ਕਮੇਟੀ ਦੀ ਪ੍ਰਵਾਨਗੀ ਦੀ ਆਸਪੁਰ ਪੰਜਾਬ ਵਿਚਾਰੇ ਹੜ੍ਹਾਂ ਦੀ ਸਥਿਤੀ ਨੂੰ ਮੁੱਖ ਰੱਖਦੇ ਹੜ੍ਹ ਪ੍ਰੇਟਾਂ ਦੀ ਸਹਾਇਤਾ ਲਈ ਮੈਂਬਰ ਸਾਹਿਬ ਜ਼ਾਇਦਾਦ ਸਬ ਕਮੇਟੀ ਅਤੇ ਗੁਰਦੁਆਰਾ ਇਨਸਪੈਕਟਰ ਦੀ ਹਾਜ਼ਰੀ ਵਿੱਚ 3000 ਲੀਟਰ ਡੀਜ਼ਲ ਖਰੀਦ ਕਰਨ ਦੀ ਸਕੱਤਰ ਸਾਹਿਬ ਨੇ ਆਗਿਆ ਦਿੱਤੀ। ਉਹਨਾਂ ਨੂੰ ਆਗਿਆ ਆ ਗਈ ਜੀ 9 ਤਰੀਕ ਦੀ। ਹੁਣ ਉਸ ਤੋਂ ਅੱਗੇ ਫਿਰ ਕੀ ਹੁੰਦਾ ਹੈ? ਮਨਜ਼ੂਰੀ ਮਿਲ ਗਈ ਜੀ ਤੇਲ ਖਰੀਦਣ ਦੀ। ਤੇ ਇਹਦੇ ਵਿੱਚ ਲੋਕਲ ਮੈਂਬਰ ਨੇ ਸਾਡੇ এসਜੀਪੀਸੀ ਦਾ ਇੱਕ ਦੇਖੋ 3000 ਲੀਟਰ ਇੱਕ ਵੱਡੀ ਅਮਾਊਂਟ ਹੈ। ਅ ਅਮਾਉਂਟ ਦਾ ਉਹਨਾਂ ਤੇਲ ਆਉਣਾ ਹੈ ਉਹਦੇ ਵਿੱਚ ਲੋਕਲ ਮੈਂਬਰ ਨੇ ਜਿਹੜੇ ਉਹਨਾਂ ਚੋਂ ਇੱਕ ਲੋਕਲ ਮੈਂਬਰ ਬਹਿਣੀਵਾਲ ਸਾਹਿਬ ਸਾਡੇ ਨਾਲ ਬੈਠੇ ਹੋਰ ਮੈਂਬਰ ਵੀ ਨੇ ਕਿਸੇ ਦੇ ਧਿਆਨ ਦੇ ਹਿੱਤ ਇਹ ਕੋਈ ਵੀ ਗੱਲ ਨਹੀਂ ਨਾ ਹੀ ਉਹਨਾਂ ਤੋਂ ਕੋਈ ਸਾਈਨ ਵਗੈਰਾ ਕਰਵਾਇਆ ਗਿਆ ਕਿਸੇ ਦੀ ਕੋਈ ਸਪਰਸ਼ ਨਹੀਂ ਪੁਵਾਈ ਗਈ ਸਿੱਧਾ ਚਿੱਠੀ ਪੱਤਰ ਇੱਕ ਚੱਲ ਰਿਹਾ ਪੋਲਿਟੀਕਲ ਲੈਵਲ ਤੇ ਠੀਕ ਹੈ ਜੀ ਤੇ ਹੁਣ ਅਗਲੀ ਮੈਂ ਬੇਨਤੀ ਕਰੂੰਗੀ ਤਸਵੀਰ ਦਿਖਾਈ ਜਾਵੇ ਕਿ ਐਸਜੀਪੀਸੀ ਦੇ ਦੇ ਟੈਂਕਰ ਕਿਵੇਂ ਤੇਲ ਭਰवाई ਜਾ ਰਹੇ ਹਨ ਬਾਸ਼ਮਨ ਬੋਲੋ ਹਾਂ ਜਮਾ ਸਾਹਿਬ ਨਹੀਂ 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 ਨੋ ਜ਼ਰੂਰੀ ਉਹ ਜਿਹੜਾ ਅਨਕਲਿਆ ਲੋਰੇ ਅਸਲ ਜੀ ਇਹਦੇ ਚ ਹੁਣ ਆਪਾਂ ਇਹ ਗੱਲ ਕਲੀਅਰ ਹੈ ਜਦੋਂ ਬਾਦਲ ਸਾਹਿਬ ਅਨਾਉਂਸ ਕਰ ਰਹੇ ਨੇ ਉਦੋਂ ਵੀ ਹਲਕਾ ਇੰਚਾਰਜ ਨੇ ਜਿਹੜੇ ਖੰਡੇਵਾ ਸਾਹਿਬ ਉਹ ਨਾਲ ਖੜੇ ਨੇ ਤੇ ਜਦੋਂ ਹੁਣ ਐਸਡੀਪੀਸੀ ਦਾ ਤੇਲ ਐਸਡੀਪੀਸੀ ਦੇ ਖਰਚੇ ਤੇ ਤੇਲ ਪ੍ਰਵਾਹਿਆ ਜਾ ਰਿਹਾ ਐਸਡੀਪੀਸੀ ਕਰੇ ਮੈਂ ਕਹਿੰਦੀ ਇਹ ਤੋਂ ਜ਼ਿਆਦਾ ਵੀ ਕਰਨਾ ਚਾਹੀਦਾ ਐਸਡੀਪੀਸੀ ਨੂੰ ਇਸ ਤੋਂ ਸਿਰਫ ਤੇਲ ਦੀ ਗੱਲ ਨਹੀਂ ਹੋਰ ਜਿਹੜੀਆਂ ਜ਼ਰੂਰਤਾਂ ਨੇ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਪਰ ਇਹ اعلان ਐਸਡੀਪੀਸੀ ਦੇ ਪ੍ਰਧਾਨ ਸਾਹਿਬ ਵੱਲੋਂ ਕਿਉਂ ਨਾ ਹੋਣ ਤੇ ਜਦੋਂ ਤੇਲ ਦੀ ਵੰਡ ਵੰਡਾਈ ਹੋਵੇ ਤਾਂ ਉਹ ਵੰਡਾਈ ਵੇਲੇ ਪ੍ਰਧਾਨ ਸਾਹਿਬ ਖੁਦ ਹੋਣ ਇਹ ਉਹ ਉਸ ਹਲਕੇ ਦੇ ਮੈਂਬਰ ਦੀ ਜ਼ਿੰਮੇਵਾਰੀ ਲਾ ਦੇਣ ਉਹ ਮੈਂਬਰ ਹਾਜ਼ਰ ਹੋਣ ਜਾਂ ਐਸਜੀਪੀਸੀ ਦੇ ਮੁਲਾਜ਼ਮ ਹੀ ਹਾਜ਼ਰ ਹੋਣ ਪਰ ਉੱਥੇ ਹਾਜ਼ਰ ਕੌਣ ਹੈ ਕਿਉਂਕਿ ਇੱਕ ਪਾਸੇ ਤਾਂ ਇਹ ਗੱਲ ਬਾਰ-ਬਾਰੇ ਕਹੀ ਜਾ ਰਹੀ ਹੈ ਕਿ ਐਸਜੀਪੀਸੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਆ ਬਾਦਲ ਪਰਿਵਾਰ ਦਾ ਕੋਈ ਦਖਲਅੰਦਾਜ਼ੀ ਕੋਈ ਕਿਸੇ ਕਿਸਮ ਦੀ ਦਖਲਅੰਦਾਜ਼ੀ ਨਹੀਂ ਪਰ ਫਿਰ ਆਪਾਂ ਪੋਲੀਟਿਕਲ ਕਾਰਨਾ ਕਰਕੇ ਸਿਆਸੀ ਮੁਹਾਦ ਦੇ ਵਾਸਤੇ ਆਪਾਂ ਇਹ ਇਹ ਹੁਣ ਇਹ ਇੱਕ ਬਹੁਤ ਵੱਡਾ ਸਬੂਤ ਹੈ ਇਹ ਕਿਸ ਤਰੀਕੇ ਨਾਲ ਐਲਾਨ ਇੱਕ ਪੋਲੀਟੀਕਲ ਲੈਵਲ ਤੇ ਹੋ ਰਿਹਾ ਹੈ ਤੇ ਉਹਦੀ ਪੂਰਤੀ ਹੈ ਜਿਹੜੀ ਧਾਰਮਿਕ ਸੰਸਥਾ ਜਿਹੜੀ ਕੱਲੀ ਅਕਾਲੀ ਦਲ ਦੀ ਸੰਸਥਾ ਨਹੀਂ ਉਹ ਸਾਡੇ ਸਾਰੇ ਸਿੱਖ ਸੰਗਤ ਦੀ ਉਹ ਸੰਸਥਾ ਹੈ ਉਹ ਪੈਸੇ ਨੂੰ ਉਸ سرمایه ਨੂੰ ਇੱਕ ਸਰ ਸਰਬਸਾਂਝੀ ਜਿਹੜੀ ਸੰਸਥਾ ਹੈ ਉਸ سرمایه ਨੂੰ ਕਿਸ ਤਰੀਕੇ ਨਾਲ ਪੋਲੀਟੀਕਲ ਕਾਰਨਾ ਕਰਕੇ ਆਪਣੇ ਨਿੱਜੀ ਮਫਾਦਿਆਂ ਦੇ ਵਾਸਤੇ ਯੂਜ਼ ਕਰਿਆ ਜਾ ਰਿਹਾ ਹੈ